Power Media Punjab ਚੈਨਲ ਦੇਖ ਰਹੇ ਸਰੋਤਿਆਂ ਦਾ ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ। ਧਾਰੀਵਾਲ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ। ਬੀਤੇ ਦਿਨੀਂ ਪਿੰਡ ਗੁਰਦਾਸ ਨੰਗਲ ਤੋਂ ਇੱਕ ਛੋਟਾ ਬੱਚਾ ਜਿਸ ਦਾ ਨਾਮ ਦੀਪਕ ਸ਼ਰਮਾ ਜੋ ਕਿ ਲਾਪਤਾ ਹੋ ਗਿਆ ਸੀ, ਪੁਲਿਸ ਨੇ ਦਿਨ ਰਾਤ ਮਿਹਨਤ ਕਰਕੇ ਬੱਚੇ ਨੂੰ ਮਾਪਿਆਂ ਹਵਾਲੇ ਕੀਤਾ। ਐਸਐਸਪੀ ਗੁਰਦਾਸਪੁਰ ਦੇ ਦਿਸ਼ਾ ਨਿਰਦੇਸ਼ਾਂ ਤੇ ਡੀਐਸਪੀ ਕੁਲਵੰਤ ਸਿੰਘ ਮਾਨ ਅਤੇ ਐਸਐਚਓ ਇੰਸਪੈਕਟਰ ਬਲਜੀਤ ਕੌਰ ਵੱਲੋਂ ਵੱਖ-ਵੱਖ ਪੁਲਿਸ ਪਾਰਟੀਆਂ ਦੀਆਂ ਟੀਮਾਂ ਬਣਾ ਕੇ ਤਫਤੀਸ਼ ਸ਼ੁਰੂ ਕਰ ਦਿੱਤੀ ਸੀ, ਜਿੱਥੇ ਕਿ 4 ਦਿਨਾਂ ਦੀ ਸਖਤ ਮਿਹਨਤ ਤੋਂ ਬਾਅਦ ਅੱਜ ਥਾਣਾ ਧਾਰੀਵਾਲ ਵਿਖੇ ਡੀਐਸਪੀ ਕੁਲਵੰਤ ਸਿੰਘ ਮਾਨ ਅਤੇ ਐਸਐਚਓ ਇੰਸਪੈਕਟਰ ਬਲਜੀਤ ਕੌਰ ਨੇ ਬੱਚੇ ਨੂੰ ਉਨ੍ਹਾਂ ਦੇ ਮਾਪਿਆਂ ਨੂੰ ਸਪੁਰਦ ਕੀਤਾ। ਬੱਚੇ ਦੇ ਮਾਪਿਆਂ ਨੇ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦਿਆਂ ਕਿਹਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਸਖਤ ਮਿਹਨਤ ਕਰਕੇ ਸਾਡੇ ਗੁੰਮ ਹੋਏ ਬੱਚੇ ਨੂੰ ਲੱਭਿਆ ਗਿਆ ਅਤੇ ਪੁਲਿਸ ਪ੍ਰਸ਼ਾਸਨ ਨੇ ਸਾਡੀ ਆਰਥਿਕ ਮਦਦ ਵੀ ਕੀਤੀ। ਦੇਖੋ ਧਾਰੀਵਾਲ ਤੋਂ ਸਾਡੇ ਪੱਤਰਕਾਰ ਅਸ਼ੋਕ ਕੁਮਾਰ ਦੇ ਖਾਸ ਰਿਪੋਰਟ।
ਇਹਨਾਂ ਗੁਰਦਾਸਨੰਗਲ ਪਿੰਡ ਥਾਣੇ ਧਾਰੀਵਾਲ ਚ ਆ। ਤੇ 14 ਤਰੀਕ ਨੂੰ ਨਾ ਘਰੋਂ ਚਲੇ ਗਿਆ ਸੀਗਾ ਤੇ ਸਾਨੂੰ ਇਹਦੀ ਇੰਟੀਮੇਸ਼ਨ 15 ਤਰੀਕ ਨੂੰ ਮਿਲੀ। ਇੱਕ ਬੱਚੇ ਦੀ ਏਜ ਛੋਟੀ ਸੀਗੀ, 11 ਸਾਲ ਹੀ, ਤੇ ਜਦੋਂ ਫਿਰ ਸਾਨੂੰ ਇਹਦੇ ਬਾਰੇ ਪਤਾ ਲੱਗਾ, ਸਭ ਤੋਂ ਪਹਿਲਾਂ ਤਾਂ ਐਫਆਈਆਰ ਲੌਂਚ ਕੀਤੀ। ਉਸ ਤੋਂ ਬਾਅਦ ਨਾਲ ਦੀ ਨਾਲ ਹੀ ਅਸੀਂ ਫਿਰ ਆਪਣੀਆਂ ਟੀਮਾਂ ਬਣਾ ਕੇ ਤੇ ਮਤਲਬ ਇਹਦੀ ਭਾਲ ਸ਼ੁਰੂ ਕਰ ਦਿੱਤੀ। ਸਾਰੇ ਜੋ ਕੈਮਰੇ ਵਗੈਰਾ ਤੇ ਜਿੱਥੇ ਦਾ ਸੋਸ਼ਲ ਮੀਡੀਆ ਤੇ ਇਹਦੇ ਅਸੀਂ ਇਸ਼ਤਿਹਾਰ ਵਗੈਰਾ ਸਾਰੇ ਜਾਰੀ ਕੀਤੇ ਤੇ ਅੱਜ ਸਾਨੂੰ ਉਹਦੇ 'ਚ ਕਾਮਯਾਬੀ ਮਿਲੀ ਹੈ ਕਿ ਬੱਚੇ ਨੂੰ ਅਸੀਂ ਰਿਕਵਰ ਕਰ ਲਿਆ।
ਸਰ, ਕਿਸ ਜਗ੍ਹਾ ਤੋਂ ਬੱਚੇ ਦੀ ਰਿਕਵਰੀ ਹੋਈ ਹੈ, ਥੋੜਾ ਦੱਸ ਦਿਓ ਜੀ।
ਬੱਚੇ ਨੂੰ ਅਸੀਂ ਇਹ ਇੱਥੋਂ ਚਲੇ ਗਿਆ ਸੀਗਾ ਜੀ ਅੰਮ੍ਰਿਤਸਰ ਤੇ ਦਰਬਾਰ ਸਾਹਿਬ। ਫਿਰ ਕਿਉਂਕਿ ਅਸੀਂ ਉੱਥੇ ਸਾਰੇ ਸਾਡੇ ਟੀਮਾਂ ਗਈਆਂ ਸੀ, ਸਾਨੂੰ ਪਤਾ ਸੀਗਾ ਵੀ ਇੱਥੇ ਇੱਥੇ ਜਿੱਥੇ ਇੱਥੇ ਚਲੋ ਕੋਈ ਵੀ ਜਾਂਦੇ ਦਰਬਾਰ ਸਾਹਿਬ ਮੋਸਟਲੀ ਜਾਂਦੇ ਆ, ਉੱਥੇ ਅਸੀਂ ਕੰਟੈਕਟ ਕਰਕੇ ਆਏ ਸੀਗੇ ਤੇ ਉੱਥੋਂ ਫਿਰ ਸਾਨੂੰ ਉਹਨਾਂ ਦਾ ਇੰਟੀਮੇਸ਼ਨ ਆਈ ਕਿ ਇਦਾਂ ਇਦਾਂ ਜਿਹੜਾ ਆ ਬੱਚਾ ਵਾ ਤੇ ਜਿਹਦੇ ਵੀਡੀਓ ਵਾਇਰਲ ਹੋ ਰਹੀ ਹੈ ਤੇ ਉਹ ਉੱਥੇ ਸੀਗਾ, ਉੱਥੋਂ ਫਿਰ ਆਪਾਂ ਰਿਕਵਰ ਕੀਤਾ।
ਸਰ, ਕੋਈ ਕਾਰਨ ਪਤਾ ਲੱਗ ਸਕਿਆ ਬੱਚੇ ਦੇ ਘਰੋਂ ਜਾਣ ਦਾ ਕਾਰਨ ਕੀ ਸੀਗਾ ਔਰ ਕਿਵੇਂ ਉੱਥੋਂ ਤੱਕ ਇਹ ਪਹੁੰਚਿਆ ਵਾ? ਕੋਈ ਇਸ ਚੀਜ਼ ਬਾਰੇ ਪਤਾ ਲੱਗ ਸਕਿਆ ਜੀ?
ਕਾਰਨ ਤੇ ਇਹਨਾਂ ਦੇ ਐਕਚੁਅਲੀ ਪੇਰੈਂਟਸ ਜਿਹੜੇ ਆ ਨਾ, ਉਹ ਰਹਿੰਦੇ ਆ ਲੁਧਿਆਣੇ ਤੇ ਬੱਚਾ ਇੱਥੇ ਆਪਣੇ ਦਾਦਾ ਤੇ ਤਾਇਆ ਜੀ ਨੇ, ਸਿਰਫ ਦੋਨੇ ਉਹ ਘਰ 'ਚ ਨੇ, ਉਹਨਾਂ ਦੇ ਕੋਲ ਰਹਿੰਦਾ ਸੀਗਾ ਜੀ।
ਜੀ।
ਤੇ ਕੁਛ ਮਤਲਬ ਤੁਹਾਨੂੰ ਪਤਾ ਹੀ ਪੇਰੈਂਟਸ ਤੋਂ ਬਿਨਾਂ ਤੇ ਕਿਹੜਾ ਕੋਈ ਕੇਅਰ ਕਰਦਾ ਹੈ।
ਜੀ।
ਤੇ ਉਹਦੇ ਮਨ 'ਚ ਬੱਚਾ ਕੋਈ ਗੱਲਾਂ ਗੁੱਲਾਂ ਉਹ ਕਰਦੇ ਹੋਣਗੇ ਆਈਆਂ ਤੇ ਉਸ ਦੇ ਕਰਕੇ ਹੀ ਉੱਥੋਂ ਚਲੇ ਗਿਆ। ਇੱਥੋਂ ਬੱਸ ਸਟੈਂਡ ਪਹੁੰਚਿਆ ਜੀ ਗੁਰਦਾਸਪੁਰ ਤੇ ਈ ਰਿਕਸ਼ਾ ਲਿਆ ਜਾਂ ਕੋਈ ਲਿਫਟ ਲਈ, ਫਿਰ ਇਹ ਉਸ ਤੋਂ ਬਾਅਦ ਅੰਮ੍ਰਿਤਸਰ ਜਾ ਕੇ ਬੱਸ ਸਟੈਂਡ, ਉਸ ਤੋਂ ਬਾਅਦ ਇਹਨੇ ਫਿਰ ਉੱਥੋਂ ਰਿਕਸ਼ਾ ਲੈ ਕੇ ਤੇ ਦਰਬਾਰ ਸਾਹਿਬ ਚਲੇ ਗਿਆ।
ਜੀ। ਸਰ, ਮਾਂ-ਬਾਪ ਨੂੰ ਕੀ ਅਪੀਲ ਕਰਨਾ ਚਾਹੋਗੇ? ਕਿਉਂਕਿ ਅਕਸਰ ਹੀ ਦੇਖਣ ਵਿੱਚ ਆਉਂਦਾ ਵਾ, ਸਮਾਜ ਦੇ ਵਿੱਚ ਕਈ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਰਹਿੰਦੀਆਂ ਔਰ ਪੁਲਿਸ ਨੂੰ ਬਹੁਤ ਐਫਰਟ ਜਿਹੜੀਆਂ ਕਰਨੀਆਂ ਪੈਂਦੀਆਂ ਨੇ। ਮਾਂ-ਬਾਪ ਨੂੰ ਬੱਚਿਆਂ ਦਿਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਦੇਖੋ ਜੀ, ਬੱਚੇ ਨੂੰ ਤੇ ਆਪਾਂ ਵੀ ਸਾਰੇ ਸਮਾਜ 'ਚ ਹੀ ਰਹਿੰਦੇ ਹਾਂ ਜੀ, ਸਾਰੇ ਪੇਰੈਂਟਸ ਹੀ ਆ। ਬੱਚੇ ਨੂੰ ਆਪਾਂ ਜੇ ਇੰਨਾ ਛੱਡਾਂਗੇ, ਪਿਛਲੇ 2 ਸਾਲ ਤੋਂ ਇੱਥੇ ਰਹਿ ਰਿਹਾ ਸੀ ਲਗਾਤਾਰ ਹੀ, ਠੀਕ ਹੈ ਜੀ। ਇਹ ਤੇ ਮਤਲਬ ਇਹਨਾਂ ਦੀ ਚਲੋ ਨਲਾਇਕੀ ਵੀ ਕਹਿਣਾ ਚਾਹੀਦਾ ਹੈ, ਕਿਉਂਕਿ ਅੱਜ ਕੱਲ ਦਾ ਮਾਹੌਲ ਤੁਹਾਨੂੰ ਪਤਾ ਹੀ ਹੈ, ਕੋਈ ਜੇ ਸਾਨੂੰ ਤੇ ਇੱਕ ਡਰ ਵੀ ਹੁੰਦਾ ਕਿ ਕੋਈ ਮਾੜੇ ਅਨਸਰ ਦੇ ਕੋਈ ਉਹਨਾਂ ਦੇ ਹੱਥੇ ਚੜ੍ਹ ਕੇ ਤੇ ਇਹ 'ਚ ਬੜੀ ਪ੍ਰੋਬਲਮ ਪੈਂਦੀ ਬਾਅਦ ਚੋਂ।
ਜੀ।
ਤੇ ਇਹੀ ਅਪੀਲ ਹੈ ਕਿ ਆਪਣੇ ਬੱਚਿਆਂ ਦੀ ਕੇਅਰ ਕਰੋ, ਵੱਧ ਤੋਂ ਵੱਧ ਉਹਨਾਂ ਨੂੰ ਦੇਖੋ, ਉਹਨਾਂ ਦਾ ਵੈਲਫੇਅਰ ਦੇਖੋ। ਦੇਖੋ ਜੀ, ਇਹ ਜਦੋਂ ਹੀ ਇਨਫੋਰਮੇਸ਼ਨ ਸਾਡੇ ਕੋਲ ਆਈ ਤੇ ਐਸਐਸਪੀ ਸਾਹਿਬ ਨਾਲ ਸ਼ੇਅਰ ਕੀਤੀ ਗਈ ਤੇ ਉਹਨਾਂ ਨੇ ਉਸ ਪੁਆਇੰਟ ਤੋਂ ਹੀ ਮਤਲਬ ਇਹਨੂੰ ਬੜਾ ਉਹਨਾਂ ਕਿਹਾ ਵੀ ਸੀਰੀਅਸਲੀ ਤੇ ਪਰਸਨਲੀ ਲੈ ਕੇ ਇੱਥੇ ਕੰਮ ਕਰੋ। ਸਾਡੀ ਧਾਰੀਵਾਲ ਥਾਣੇ 'ਚ ਅਸੀਂ ਜੋ ਟੀਮਾਂ ਤਿੰਨ ਚਾਰ ਇੱਥੇ ਇਹਨਾਂ ਦੀਆਂ ਟੀਮਾਂ ਸੀਗੀਆਂ, ਸਪੈਸ਼ਲ ਬ੍ਰਾਂਚ ਦੀ ਟੀਮ, ਇਧਰੋਂ ਬਟਾਲਾ ਸਾਈਡ, ਗੁਰਦਾਸਪੁਰ ਦੇ ਕੈਮਰੇ, ਈਵਨ ਪਠਾਨਕੋਟ ਵੀ ਜਾ ਕੇ ਅਸੀਂ ਬੱਸ ਸਟੈਂਡ, ਰੇਲਵੇ ਸਟੇਸ਼ਨ ਤੇ ਸਾਰੇ ਕੈਮਰੇ ਚੈੱਕ ਕੀਤੇ। ਤੇ ਮੈਂ ਮਤਲਬ ਐਸਐਚਓ ਧਾਰੀਵਾਲ ਨੇ, ਸਪੈਸ਼ਲ ਬ੍ਰਾਂਚ ਇੰਚਾਰਜ ਰਾਜਕੁਮਾਰ ਜੀ, ਇਹਨਾਂ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਇਹਨਾਂ ਦੀ ਟੀਮ ਨੇ ਤੇ ਸਾਨੂੰ ਇਹ 'ਚ ਜਿਹੜੀ ਹੈ ਸਕਸੈਸ ਮਿਲੀ।
ਪਹਿਲਾਂ ਐਸਐਸਪੀ ਸਾਹਿਬ ਗੁਰਦਾਸਪੁਰ, ਜਿਨ੍ਹਾਂ ਨੇ ਸਾਨੂੰ ਸਖਤ ਹਦਾਇਤਾਂ ਕੀਤੀਆਂ ਸੀਗੀਆਂ ਕਿ ਇਹ ਬੱਚੇ ਨੂੰ ਜਲਦ ਤੋਂ ਜਲਦ ਜਿਹੜਾ ਹੈਗਾ ਇਹਨੂੰ ਟਰੇਸ ਕਰੋ। ਸਾਡੀਆਂ ਵੱਖ-ਵੱਖ ਟੀਮਾਂ ਬਣਾਈਆਂ। ਡੀਐਸਪੀ ਸਾਹਿਬ ਵੀ ਨਿਊ ਆਏ ਸੀਗੇ, ਇਹ ਵੀ ਮੌਕੇ ਤੇ ਨਾਲ ਹੀ ਗਏ। ਸਾਨੂੰ ਕੁਝ ਇਹਨਾਂ ਨੇ ਡਾਇਰੈਕਸ਼ਨਾਂ ਦਿੱਤੀਆਂ, ਐਸਐਸਪੀ ਸਾਹਿਬ ਦੀਆਂ ਜੋ ਡਾਇਰੈਕਸ਼ਨਾਂ ਸੀਗੀਆਂ ਉਹਦੇ ਮੁਤਾਬਕ ਅਸੀਂ ਜਿਹੜੇ ਸਾਰੀਆਂ ਟੀਮਾਂ ਅਸੀਂ ਕਾਮਯਾਬ ਹੋਈਆਂ। ਅਸੀਂ ਜਗ੍ਹਾ ਜਗ੍ਹਾ ਤੇ ਸੋਸ਼ਲ ਮੀਡੀਆ ਤੇ ਵੀ ਪਾਇਆ ਤੇ ਇਹਨਾਂ ਦੇ ਇੱਕ ਇਸ਼ਤਿਹਾਰ ਇਹ ਵਾਲਾ ਜਿਹੜਾ ਹੈਗਾ ਅਸੀਂ ਇਹ ਵੀ ਸਾਰੀ ਜਗ੍ਹਾ ਤੇ ਅਸੀਂ ਜਾਰੀ ਕੀਤੇ ਸੀਗੇ ਇਹਨਾਂ ਦੇ, ਜਿਹਦੀ ਵਜ੍ਹਾ ਦੇ ਨਾਲ ਸਾਨੂੰ ਇਹ ਦਰਬਾਰ ਸਾਹਿਬ ਤੋਂ ਬੱਚਾ ਜਿਹੜਾ ਟਰੇਸ ਹੋਇਆ। ਜਿੱਦਾਂ ਈ ਰਿਕਸ਼ੇ ਵਾਲੇ ਹੋਏ, ਬੱਸ ਸਟੈਂਡ ਹੋਏ, ਕੰਡਕਟਰ ਹੋਏ, ਅਲੱਗ-ਅਲੱਗ ਨੂੰ ਅਸੀਂ ਇਹ ਜਿਹੜੇ ਸਾਰੇ ਇਸ਼ਤਿਹਾਰ ਦਿੱਤੇ, ਕਿਉਂਕਿ ਬੱਚੇ ਦੇ ਜਿਹੜੇ ਪੇਰੈਂਟਸ ਸੀਗੇ ਕਾਫੀ ਉਹ ਉਦਾਸ ਸੀਗੇ, ਕਿਉਂਕਿ ਲੁਧਿਆਣੇ ਰਹਿ ਰਹੇ ਸੀ, ਇਹਨਾਂ ਦੇ ਪਿੱਛੋਂ ਬੱਚਾ ਜਿਹੜਾ ਗਿਆ ਸੀ ਤੇ ਉਹਨਾਂ ਦੇ ਦਿਮਾਗ 'ਚ ਸੀ ਪਤਾ ਨਹੀਂ ਕਿਉਂ ਇਹ ਬੱਚਾ ਜਿਹੜਾ ਹੈਗਾ ਸਾਡਾ ਗਿਆ ਹੈਗਾ ਵਾ। ਤੇ ਇਸ ਕਰਕੇ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਅਸੀਂ ਜਿਹੜੇ ਹੈਗੇ ਆ ਕਾਮਯਾਬ ਹੋਏ ਹਾਂ।
ਅਸੀਂ ਪੁਲਿਸ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦੇ ਹਾਂ, ਐਸਐਚਓ ਮੈਡਮ ਦਾ, ਡੀਐਸਪੀ ਦਾ, ਜਿਨ੍ਹਾਂ ਨੇ ਬਹੁਤ ਮਿਹਨਤ ਦੇ ਨਾਲ ਸਾਡਾ ਬੱਚਾ ਬਰਾਮਦ ਕਰਕੇ ਦਿੱਤਾ। ਇੰਨਾ ਕੋਈ ਵੀ ਨਹੀਂ ਕਰਦਾ ਜਿੰਨਾ ਇਹਨਾਂ ਨੇ ਸਾਡਾ ਸਾਥ ਦਿੱਤਾ। ਹਰ ਦੁੱਖ ਸੁੱਖ ਦੇ ਅੱਗੇ ਰਾਤ ਦੇ 10-10 ਵਜੇ ਤੱਕ ਦੋ ਦੋ ਤਿੰਨ ਤਿੰਨ ਚੱਕਰ ਮਾਰਦੇ ਰਹੇ। ਅਸੀਂ ਬਹੁਤ ਇਹਨਾਂ ਦਾ ਦਿਲੋਂ ਧੰਨਵਾਦੀ ਕਰਦੇ ਹਾਂ ਕਿ ਸਾਡਾ ਬੱਚਾ ਵਾਪਸ ਮਿਲ ਗਿਆ ਹੈ।
ਕਿੱਦਾਂ ਮਿਲਿਆ?
ਡੀਐਸਪੀ ਸਾਹਿਬ ਮੈਡਮ ਜੀ ਨੇ ਵੀ ਬਹੁਤ, ਐਸਐਸ ਸਾਹਿਬ ਨੇ ਸਾਡੀ ਬਹੁਤ ਮਦਦ ਕੀਤੀ। ਸਾਡੇ ਕੋਲ ਆਉਣ ਜਾਣ ਦਾ ਕਿਰਾਇਆ ਵੀ ਸੀ ਨਹੀਂ ਹੈਗਾ, ਉਹਨਾਂ ਨੇ ਸਾਨੂੰ ਪੈਸਿਆਂ ਦੀ ਮਦਦ ਕੀਤੀ। ਸਾਡੇ ਫੋਨ ਬੰਦ ਸੀ, ਉਹਨਾਂ ਨੇ ਜਿਹੜਾ ਫੋਨ ਆ ਸਾਡਾ ਲੁਧਿਆਣੇ ਰਹਿ ਗਿਆ ਸੀ, ਇਹਨਾਂ ਨੇ ਉਸੇ ਵੇਲੇ 1 ਘੰਟੇ ਦੇ ਵਿੱਚ ਹੀ ਸਾਡਾ ਨਵਾਂ ਨੰਬਰ ਉਹ ਚਾਲੂ, ਪੁਰਾਣਾ ਨੰਬਰ ਚਾਲੂ ਕਰਾ ਤਾ ਵੀ ਸ਼ਾਇਦ ਤੁਹਾਡਾ ਬੇਟਾ ਉਸ ਨੰਬਰ 'ਤੇ ਤੁਹਾਨੂੰ ਫੋਨ ਕਰੇ, ਤੁਹਾਨੂੰ ਕੋਈ ਮੈਸੇਜ ਆਏ। ਉਹਨਾਂ ਨੇ ਫਿਰ ਸਾਨੂੰ ਕਿਹਾ ਵੀ ਤੁਸੀਂ ਜਲੰਧਰ ਵੀ ਜਾ ਕੇ ਦੇਖੋ ਜਿੱਥੇ ਤੁਸੀਂ ਜਾਂਦੇ ਜੇ। ਉੱਥੇ ਵੀ ਜਾ ਕੇ ਮੈਂ ਸ਼ਨੀਵਾਰ ਚਲਾ ਗਿਆ ਸੀ, ਰਾਤ ਉੱਥੇ ਰਿਹਾ, ਸਾਰੇ ਉੱਥੇ ਵੇਖਿਆ ਵੀ ਕਿਤੇ ਅਨਾਊਂਸਮੈਂਟ ਹੀ ਕਰਾਈ, ਜਿੰਨੇ ਉੱਥੇ ਮੁਲਾਜ਼ਮ ਸੀ ਉਹਨਾਂ ਨੂੰ ਵੀ ਸਾਰਿਆਂ ਨੂੰ ਫੋਟੋਆਂ ਦੇ ਕੇ ਆਇਆ।
ਜਲੰਧਰ ਬੱਸ ਸਟੈਂਡ ਤੇ ਰੇਲਵੇ 'ਚ, ਜਿਹੜਾ ਚੌਂਕੀ ਪੈਂਦੀ ਹੈ ਬੱਸ ਸਟੈਂਡ ਦੇ ਅੰਦਰ, ਉਹਨਾਂ ਨੂੰ ਵੀ ਫੋਟੋ ਦਿੱਤੀ। ਮੈਂ ਜਿੱਥੋਂ ਵੀ ਤੁਹਾਨੂੰ ਕੋਈ ਸੰਪਰਕ ਲੱਗੇ, ਐਸਐਚਓ ਧਾਰੀਵਾਲ ਸਾਹਿਬ ਮੈਡਮ ਨੂੰ ਸੰਪਰਕ ਜ਼ਰੂਰ ਕਰਿਓ। ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਭਾਈ ਲੋਕੇ ਜਿੰਨਾ ਮਰਜ਼ੀ ਗੱਲਾਂ ਕਰਦੇ ਰਹਿਣ ਵੀ ਪੁਲਿਸ ਵਾਲੇ ਇੱਦਾਂ ਉੱਦਾਂ ਨੇ, ਪਰ ਸਾਨੂੰ ਪਤਾ ਵੀ ਜਿੰਨਾ ਸਾਡਾ ਉਹਨਾਂ ਸਾਥ ਦਿੱਤਾ ਵਾ, ਪਰਮਾਤਮਾ ਦਾ ਵੀ ਸ਼ੁਕਰੀਆ ਕਰਦੇ, ਉਹਨਾਂ ਦਾ ਵੀ, ਮੈਡਮ ਹੋਣਾ ਦਾ ਵੀ ਸ਼ੁਕਰੀਆ ਕਰਦੇ, ਜਿਨ੍ਹਾਂ ਦੇ ਦੁਆਵਾਂ ਸਦਕਾ ਸਾਡਾ ਬੱਚਾ ਸਾਨੂੰ ਹਵਾਲੇ ਕਰ ਦਿੱਤਾ। ਇਹ ਸਾਡਾ ਬੱਚਾ ਦੀਪਕ ਸ਼ਰਮਾ ਹੈ, ਗੁਰਦਾਸ ਨੰਗਲ ਛੇਵੀਂ ਕਲਾਸ 'ਚ ਪੜ੍ਹਦਾ, ਬਹੁਤ ਹੁਸ਼ਿਆਰ ਹੈ, ਪੜ੍ਹਨ ਵਿੱਚ ਵੀ ਬਹੁਤ ਹੁਸ਼ਿਆਰ ਹੈ ਜੀ।